ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube ਤੇ Instagram channel Guri dairy farm Deepgarh ਦੇ ਵਿੱਚ। ਅੱਜ ਆਪਾਂ ਇੱਕੋ ਭਰਾ ਦੇ ਇੱਕੋ ਘਰ ਤੋਂ ਦੋਨੇ 11 6.5 ਦੇ ਟਰਾਲੇ ਆਗੇ। ਵੀਰ ਦਾ ਮੋਬਾਈਲ ਨੰਬਰ ਹੈਗਾ 9463718059, ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਪਹਿਲੇ ਟਰਾਲੇ ਬਾਰੇ ਗੱਲ ਕਰੀਏ ਤਾਂ 11 6.5 ਦਾ ਬਾਈ ਜੀ ਇਹ ਟਰਾਲਾ ਗਾ। ਬਾਈ ਜੀ, ਮਿੱਟੀ ਵਾਲਾ ਟਰਾਲਾ ਗਾ, ਬਹੁਤ ਹੀ ਘੈਂਟ ਤਿਆਰ ਕਰਵਾਇਆ ਹੋਇਆ ਹੈਗਾ, ਰੰਗ ਪੇਂਟ ਹੋਇਆ ਵਾ ਵਧੀਆ, ਪੂਰਾ ਹੈਵੀ ਜੈਕ ਲੱਗਿਆ ਹੋਇਆ ਹੈਗਾ, ਰੰਗ ਪੇਂਟ ਪੂਰਾ ਡਬਲ ਟੈਰੀ ਟਰਾਲਾ ਗਾ ਇਹ। 10 ਇੰਚੀ ਗਾਡਰ ਲੱਗੇ ਹੋਏ ਹੈਗਾ ਬਾਈ ਜੀ, ਪੂਰਾ ਹੈਵੀ ਜੈਕ ਲੱਗਿਆ ਹੋਇਆ ਹੈਗਾ ਟਰਾਲੇ ਨੂੰ, ਕੋਈ ਮਾੜਾ ਮੋਟਾ ਨਹੀਂ, ਪੂਰੀ ਵਧੀਆ ਕੰਪਨੀ ਦਾ ਜੈਕ ਲੱਗਿਆ ਹੋਇਆ। 10 ਨਟੀ ਹੱਬ ਲੱਗੀ ਹੋਈ ਹੈਗੀ ਟਰਾਲੇ ਨੂੰ। ਤੇ ਰੇਟ ਦੀ ਗੱਲ ਕਰੀਏ ਤਾਂ ਸਿਰਫ ਬਾਈ ਜੀ ਰੇਟ ਇਹਦਾ ਹੈਗਾ 1,48,000 ਰੁਪਇਆ ਟਰਾਲੇ ਦੀ ਡਿਮਾਂਡ ਰੱਖੀ ਆ ਵੀਰ ਨੇ। 1,48,000 ਰੁਪਇਆ ਟਰਾਲੇ ਦੀ ਡਿਮਾਂਡ ਹੈਗੀ। ਮੌਕੇ ਤੇ ਵੀਰ ਕਹਿੰਦਾ ਆਪਾਂ ਇਹ ਚੋਂ ਵੀ ਤੁਹਾਡਾ ਮਾਣ ਤਾਣ ਕਰ ਦਿਆਂਗੇ। ਅਗਲਾ ਬਾਈ ਦਾ ਟਰਾਲਾ ਹੈਗਾ, ਇਹ ਵੀ 11 6.5 ਦਾ ਹੀ ਟਰਾਲਾ ਹੈਗਾ। 9463718059 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇਹ ਵੀ ਮਿੱਟੀ ਵਾਲਾ ਟਰਾਲਾ ਹੈਗਾ ਤੇ ਗੱਲ ਕਰਦੇ ਆ ਟਰਾਲੇ ਬਾਰੇ। ਇਸ ਟਰਾਲੇ ਦੀ ਵੀ ਬਾਈ ਜੀ ਚੈੱਕ ਕਰ ਸਕਦੇ ਹੋ, ਪੂਰਾ ਹੈਵੀ ਜੈਕ ਲੱਗਿਆ, 25 ਟਨ ਦਾ ਜੈਕ ਲੱਗਿਆ ਹੋਇਆ ਹੈਗਾ ਬਾਈ ਜੀ, 25 ਟਨ ਦਾ ਜੈਕ ਲੱਗਿਆ ਹੋਇਆ, ਰੰਗ ਪੇਂਟ ਵਧੀਆ ਟਰਾਲੇ ਨੂੰ ਵੀ ਹੋਇਆ ਵਾ। ਇਹ ਵੀ ਡਬਲ ਟੈਰੀ ਟਰਾਲਾ ਹੈਗਾ, ਵਧੀਆ ਕੰਪਨੀ ਦੇ ਟਾਇਰ ਪਵਾਏ ਹੋਏ ਆ ਵੀਰ ਨੇ, ਪੂਰਾ ਫੁੱਲ ਹੈਵੀ ਤਿਆਰ ਕਰਵਾਇਆ ਹੋਇਆ ਹੈਗਾ ਟਰਾਲਾ। ਜੇਕਰ ਆਪਾਂ ਗਾਡਰਾਂ ਦੀ ਗੱਲ ਕਰੀਏ ਤਾਂ 8 ਇੰਚੀ ਗਾਡਰ ਲਵਾਏ ਹੋਏ ਆ ਵੀਰ ਨੇ। ਰੇਟ ਤਾਂ ਵੀਰ ਨੇ ਬਿਲਕੁਲ ਜਾਇਜ਼ ਰੱਖਿਆ, 1,24,000 ਰੁਪਇਆ ਟਰਾਲੇ ਦੀ ਸਿਰਫ ਡਿਮਾਂਡ ਆ ਬਾਈ ਜੀ, 1,24,000 ਰੁਪਇਆ। ਮੌਕੇ ਤੇ ਵੀਰ ਕਹਿੰਦਾ ਆਪਾਂ ਦੋਨਾਂ ਟਰਾਲਿਆਂ ਦਾ ਮਾਣ ਤਾਨ ਕਰ ਦਿਆਂਗੇ। ਜੇ ਵੀਡੀਓ ਚੰਗੀ ਲੱਗਦੀ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। 6280137325 ਮੇਰਾ ਮੋਬਾਈਲ ਨੰਬਰ ਆ, ਕਿਸੇ ਵੀ ਕਿਸਮ ਦੀ ਐਡ ਲਵਾਉਣ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਬਾਈ।